ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਇਨਿਤ ਰਹੋ ਮੇਰੇ ਹੋ। ਹਰ ਤੁਮ ਮਹਿ ਜੋਤ ਤਰੀ। ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ। ਨਦਰੀ ਹਰ ਨਿਹਾਲਿਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ ਪਰਮੇਸ਼ਰ ਜੀ ਦਾ ਹਿਰਦਾ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਦੀ ਬਾਣੀ ਦੀ, ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਇਹ ਨੇਤਰ ਹੋ ਮੇਰੇ ਹੋ, ਹਰ ਤੁਮੈ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਸਾਨੂੰ ਆਨੰਦ ਤੱਕ ਲੈ ਕੇ ਜਾਣਾ, ਜਿਹਦਾ ਆਨੰਦ ਦਾ ਆਪੋਜ਼ਿਟ ਸ਼ਬਦ ਕੋਈ ਨਹੀਂ ਹੈ ਜਾਂ ਆਨੰਦ ਨੂੰ ਬਦਲਿਆ ਜਾ ਸਕਦਾ। ਖੁਸ਼ੀ ਗਮੀ ਦੇ ਵਿੱਚ ਹੋਊਗੀ ਅਤੇ ਜਿਹੜਾ ਲਾਭ ਹੈ ਹਾਨੀ ਦੇ ਵਿੱਚ ਹੋ ਸਕਦਾ, ਉਤਰਾਅ ਚੜ੍ਹਾਅ ਜਿਹੜਾ ਉਤਰਾਅ ਦੇ ਵਿੱਚ ਹੋ ਸਕਦਾ, ਮੰਨ ਲਓ ਸਭ ਕੁਝ ਹੋ ਸਕਦਾ, ਆਨੰਦ ਦਾ ਵਿਪਰੀਤ ਸ਼ਬਦ ਕੋਈ ਨਹੀਂ ਹੈ। ਇਹਦੇ ਕਰਕੇ ਜੋ ਸਤਿਗੁਰੂ ਆਨੰਦ ਦੀ ਸਾਨੂੰ ਅਵਸਥਾ ਦੇ ਰਹੇ ਨੇ, ਤਾਂ ਲਾਜ਼ਮੀ ਹੈ ਕਿ ਉਹ ਸਾਡੇ ਸਰੀਰ ਦੇ ਐਂਗਲ ਤੋਂ ਸ਼ੁਰੂ ਕਰਦੇ ਨੇ। ਇਹ ਸਰੀਰ ਆ, ਕੱਲ੍ਹ ਆਪਾਂ ਨੇ ਸ਼ਬਦ ਪੜ੍ਹੇ ਆ, ਇਹਦੇ ਅੰਦਰ ਸਾਡੇ ਸਰੀਰ ਦੇ ਪਾਰਟ ਦੀ ਗੱਲ ਕੀਤੀ ਹੈ ਕਿ ਪਹਿਲਾਂ ਤੂੰ ਆਪਣੇ ਆਪ ਨੂੰ ਤੱਕ, ਉਸ ਆਨੰਦ ਤੱਕ ਫੇਰ ਪਹੁੰਚ ਸਕੇ। ਹੁਣ ਤਕਰੀਬਨ ਤਕਰੀਬਨ ਜਿਹੜੇ ਸਕਾਲਰ ਨੇ, ਜਿਹੜੇ ਵਿਦਵਾਨ ਨੇ, ਉਹ ਵਿਚਾਰਦੇ ਨੇ ਕਿ 83 ਅਤੇ 85 ਦੇ ਕਰੀਬ ਜਿਹੜੀ ਗੰਦਗੀ ਜਾ ਰਹੀ ਹੈ, ਪਰਸੈਂਟੇਜ 85, ਤਾਂ ਉਹ ਇਹਨਾਂ ਅੱਖਾਂ ਦੇ ਰਾਹੀਂ ਜਾ ਰਹੀ ਹੈ।
ਤਾਂ ਹੁਣ ਇਹਨਾਂ ਅੱਖਾਂ ਨੂੰ ਸੁਚੇਤ ਹੋਣ ਦੇ ਲਈ ਕਹਿ ਰਹੇ ਨੇ ਕਿ ਇਹ ਨੇਤਰ ਹੋ ਮੇਰੇ ਹੋ, ਹਰ ਤੁਮ ਮਹਿ ਜੋਤ ਧਰੀ। ਕਿ ਐ ਪਿਆਰਿਆ, ਰੱਬ ਨੇ ਤੇਰੇ ਅੰਦਰ ਜੋਤ ਧਰੀ ਹੈ, ਰੱਬ ਨੇ ਜੋਤ ਧਰੀ ਹੈ, ਤਾਂ ਤੂੰ ਪੂਰੀ ਦੁਨੀਆ ਨੂੰ ਮਾਣ ਸਕਦਾ ਹੈ, ਪੂਰੀ ਦੁਨੀਆ ਨੂੰ ਵੇਖ ਸਕਦਾ ਹੈ, ਚੰਗਾ ਮੰਦਾ ਹਰ ਇੱਕ ਚੀਜ਼ ਵੇਖ ਸਕਦਾ ਹੈ। ਐਦਾਂ ਦੇ ਰੋਸ਼ਨੀ ਰੱਬ ਨੇ ਰੱਖੀ ਹੈ ਇਹਨਾਂ ਦੇ ਅੰਦਰ, ਇਹਨਾਂ ਨੂੰ ਕਦੇ ਰੱਜ ਨਹੀਂ ਆਉਂਦਾ। ਪੂਰੀ ਦੁਨੀਆ ਘੁੰਮ ਲੈਣਗੀਆਂ, ਅੱਖੀਆਂ ਨੇ ਕਦੇ ਥੋੜ੍ਹਾ ਕਿਹਾ ਕਿ ਇਹਨਾਂ ਨੂੰ ਬਸ ਰੱਜ ਆ ਗਿਆ। ਤਾਂ ਕਹਿੰਦੇ, ਹਰ ਬਿਨ ਅਵਰ ਨ ਦੇਖੋ ਕੋਈ। ਜੇ ਤੇਰੇ ਅੰਦਰ ਰੱਬ ਨੇ ਜੋਤ ਟਿਕਾਈ ਹੈ, ਤਾਂ ਉਸ ਰੱਬ ਤੋਂ ਬਿਨਾਂ ਇਹ ਤਰਲਾ ਕਰ ਕਿ ਤੁਹਾਡੇ ਤੋਂ ਬਿਨਾਂ ਮੈਂ ਕਿਸੇ ਨੂੰ ਵੇਖਣਾ ਨਹੀਂ ਹੈ। ਜੋਤ ਤੁਹਾਡੀ ਹੈ, ਇਹਨਾਂ ਅੱਖਾਂ ਦੀ ਰੋਸ਼ਨੀ ਤੁਹਾਡੀ ਹੈ ਅਤੇ ਉਹ ਤਾਕਤ ਵੇਖਣ ਦੀ ਤੁਸੀਂ ਬਖਸ਼ੀ ਹੈ, ਤਾਂ ਦੂਜਿਆਂ ਨੂੰ ਨਾ ਵੇਖ, ਸਿਰਫ ਰੱਬ ਦੇ ਦੀਦਾਰੇ ਕਰ। ਇੱਕ ਦਰ ਤੋਂ ਦੂਜਾ, ਦੂਜੇ ਤੋਂ ਤੀਜਾ, ਜੇ ਵੇਖਣਾ ਤਾਂ ਰੱਬ ਨੂੰ ਵੇਖ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਕਿ ਪਰਮਾਤਮਾ ਤੋਂ ਬਿਨਾਂ ਤੇਰੀ ਨੇਤਰਾਂ ਨੂੰ, ਤੇਰੀ ਅੱਖੀਆਂ ਨੂੰ ਗੈਰ ਨਾ ਦਿਸੇ, ਬਸ ਇੱਕ ਰੱਬ ਹੀ ਦਿਸੇ। ਹੁਣ ਜਿਹੜਾ ਰੱਬ ਦਾ ਸ਼ਰੀਕ ਬਣ ਜਾਂਦਾ ਹੈ, ਉਹ ਗੈਰ ਹੈ। ਜਿਹੜਾ ਆਪਣੇ ਆਪ ਨੂੰ ਰੱਬ ਮੰਨਣ ਲੱਗ ਪੈਂਦਾ ਹੈ, ਤਾਂ ਉਹ ਰੱਬ ਦੇ ਦਰ ਤੇ ਗੈਰ ਹੈ, ਜਿਹੜਾ ਰੱਬ ਦਾ ਸ਼ਰੀਕ ਬਣਦਾ। ਨਾ ਕੋ ਹੋਆ ਨਾ ਕੋ ਹੋਏ, ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ। ਸਤਿਗੁਰਾਂ ਨੇ ਆਪਣੇ ਵਰਗਾ ਬਣਾਇਆ ਕੋਈ ਨਹੀਂ ਹੈ, ਨਾ ਉਹਦੇ ਜਿੱਡਾ ਉਹਦੇ ਵਰਗਾ ਕੋਈ ਹੈ। ਉਹਦਾ ਸ਼ਰੀਕ ਫਿਰ ਬਣਨਾ ਜਿਹੜਾ ਬਣਦਾ, ਤਾਂ ਉਹ ਫਿਰ ਸਤਿਗੁਰੂ ਕਹਿੰਦੇ ਨੇ ਆਪਣੇ ਆਪ ਨੂੰ ਲੱਖ ਦੀ ਲਾਹਨਤ ਲੈਂਦਾ, ਕਿਉਂਕਿ ਗੁਰੂ ਜਿਨ੍ਹਾਂ ਕਾ ਅੰਧਲਾ, ਸਿੱਖ ਭੀ ਅੰਧੇ ਕਰਮ ਕਰੇ। ਸਿੱਖ ਦਾ ਅਰਥ ਹੈ ਸਿੱਖਣ ਵਾਲੇ। ਗੁਰੂ ਮੁਬਾਰਕ ਚਰਨਾਂ ਤੇ ਜਾਈਦਾ ਕਿ ਅਧਿਆਤਮਿਕ ਰਸਤੇ ਬਾਰੇ ਜਾਣੀਏ, ਆਨੰਦ ਨੂੰ ਪ੍ਰਾਪਤ ਕਰੀਏ, ਖੁਸ਼ੀਆਂ ਨੂੰ ਪ੍ਰਾਪਤ ਕਰੀਏ, ਚੰਗੇ ਰਸਤੇ ਤੇ ਚੱਲੀਏ। ਹੁਣ ਜੇ ਇਹਨਾਂ ਰਸਤਿਆਂ ਨੂੰ ਛੱਡ ਕੇ ਮਾੜਿਆਂ ਰਸਤਾਂ ਤੇ ਆਪ ਕੁਕਰਮ ਕਰਦਾ ਗੁਰੂ, ਤਾਂ ਚੇਲੇ ਕਿੱਦਾਂ ਦੇ ਹੋਣਗੇ? ਜੇ ਅੰਨ੍ਹਾ ਗੁਰੂ ਹੈ ਨਾ, ਤਾਂ ਚੇਲੇ ਵੀ ਅੱਗੇ ਅੰਨ੍ਹੇ ਹੋਣਗੇ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਤੂੰ ਅੰਨ੍ਹਾ ਨਹੀਂ ਹੈ, ਰੱਬ ਨੇ ਤੈਨੂੰ ਰੋਸ਼ਨੀ ਦਿੱਤੀ ਹੈ, ਤੂੰ ਵੇਖ ਸਕਦਾ ਹੈ। ਕਿ ਦੂਜੇ ਤੇ ਥੋਪੇ ਕਿ ਮੈਨੂੰ ਦੂਜੇ ਨੇ ਅੰਨ੍ਹਾ ਬਣਾ ਦਿੱਤਾ, ਰੱਬ ਨੇ ਤੈਨੂੰ ਰੋਸ਼ਨੀ ਦਿੱਤੀ ਹੈ, ਇਹਨਾਂ ਰੋਸ਼ਨੀਆਂ ਦੇ ਨਾਲ ਵੇਖ। ਅਤੇ ਵੇਖੇ ਨਦਰੀ ਹਰ ਨਿਹਾਲਿਆ। ਰੱਬ ਨੇ ਹਰ ਨਿਗਾਹ ਜਦੋਂ ਵੇਖੇਗਾ ਨਾ ਰੱਬ ਦੀ, ਤਾਂ ਤੈਨੂੰ ਹਰ ਨਿਗਾਹ ਹਰ ਪਾਸੇ ਰੱਬ ਮਹਿਸੂਸ ਹੋਵੇਗਾ, ਰੱਬ ਦੀ ਹਰਿਆਵਲ, ਰੱਬ ਦਾ ਖੇੜਾ ਮਹਿਸੂਸ ਹੋਵੇਗਾ, ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ।
ਇਹੋ ਬਿਧ ਸੰਸਾਰ ਤੁਮ ਦੇਖਦੇ, ਇਹੋ ਹਰਿ ਕਾ ਰੂਪ ਹੈ, ਹਰਿ ਰੂਪ ਨਦਰੀ ਆਇਆ। ਸਤਿਗੁਰੂ ਕਹਿੰਦੇ ਨੇ ਆਪਣੇ ਨੇਤਰਾਂ ਨੂੰ ਕਹਿ ਕਿ ਇਹ ਨੇਤਰੋ, ਇਹ ਸਾਰਾ ਸੰਸਾਰ ਜੋ ਤੁਸੀਂ ਦੇਖ ਰਹੇ ਹੋ ਨਾ, ਇਹ ਪਰਮਾਤਮਾ ਦਾ ਰੂਪ ਹੈ। ਜੋ ਕੁਝ ਦਿਸ ਰਿਹਾ ਹੈ, ਪਰਮਾਤਮਾ ਦੇ ਦਿਸਦੇ ਪਏ ਨੇ। ਕਣ ਕਣ ਦੇ ਵਿੱਚ, ਕੀੜੀ ਦੇ ਵਿੱਚ, ਹਾਥੀ ਦੇ ਵਿੱਚ, ਹਰ ਇੱਕ ਦੇ ਅੰਦਰ ਰੱਬ ਨਿਵਾਸ ਕਰਦਾ ਹੈ। ਹੁਣ ਰੱਬ ਨੇ ਜੇ ਨਿਵਾਸ ਕੀਤਾ ਕਣ ਕਣ ਦੇ ਵਿੱਚ, ਤੇ ਹਰਿਆਵਲ ਤਾਂ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਬਾਹਰ ਦਾ ਹਰਿਆਵਲ ਤੈਨੂੰ ਅੰਦਰ ਤੱਕ ਜਾ ਸਕਦਾ ਜੇ ਤੂੰ ਇਹ ਮੰਨੇ ਕਿ ਗੁਰ ਪ੍ਰਸਾਦੀ ਬੂਝਿਆ ਜਾ ਵੇਖਾ ਹਰਿ ਕੈ, ਹਰਿ ਬਿਨ ਅਵਰ ਨ ਦੇਖੋ ਕੋਈ। ਕਿ ਗੁਰੂ ਦੇ ਅੱਗੇ ਤਰਲਾ ਕਰਨਾ ਕਿ ਹਰਿ ਬਿਨ ਅਵਰ ਨ ਕੋਈ, ਕਿ ਸਤਿਗੁਰੂ ਇਹ ਅਵਸਥਾ ਮੇਰੀ ਬਣ ਜੇ, ਮੈਂ ਤੁਹਾਡੇ ਤੋਂ ਬਿਨਾਂ ਕਿਸੇ ਨੂੰ ਵੇਖਣਾ ਨਹੀਂ ਚਾਹੁੰਦਾ। ਇਹ ਅਵਸਥਾ ਮੇਰੀ ਬਣਾ ਦਿਓ ਸਤਿਗੁਰੂ, ਮੈਨੂੰ ਬੁਝਾ ਦਿਓ। ਗੁਰ ਪ੍ਰਸਾਦੀ ਬੂਝਿਆ ਜਾ ਵੇਖਾ ਹਰਿ ਏਕੈ। ਹਾਂ, ਜੇ ਤੁਹਾਡੀ ਕਿਰਪਾ ਹੋਵੇ ਤਾਂ ਇਹ ਵੇਖਿਆ ਜਾ ਸਕਦਾ ਕਿ ਰੱਬ ਇੱਕੋ ਹੀ ਹੈ, ਰੱਬ ਕਣ ਕਣ ਦੇ ਵਿੱਚ ਹੈ। ਤਾਂ ਐਦਾਂ ਦਾ ਬੁਝਾ ਦਿਓ, ਐਦਾਂ ਦਾ ਸੁਝਾ ਜਾਂ ਐਦਾਂ ਦਾ ਗਿਆਨ ਦਿਓ ਸਤਿਗੁਰੂ, ਅਸੀਂ ਕਿਸੇ ਨੂੰ ਦੇਖੀਏ ਨਾ। ਕਹੈ ਨਾਨਕ ਏ ਨੇਤਰ ਅੰਧ ਸੇ, ਸਤਿਗੁਰ ਮਿਲਿਐ ਦਿਵ ਦ੍ਰਿਸ਼ਟ ਹੋਈ। ਸਤਿਗੁਰੂ ਕਹਿੰਦੇ ਨੇ, ਪਰਮਾਤਮਾ ਦੀ ਜੋਤ ਤੋਂ ਬਿਨਾਂ ਇਨਸਾਨ ਅੰਨ੍ਹਾ ਹੈ। ਭਾਵੇਂ ਨੇਤਰਾਂ ਦੇ ਵਿੱਚ ਰੋਸ਼ਨੀ ਹੈ, ਪਰ ਅੰਨ੍ਹਾ ਹੈ। ਕਿਉਂਕਿ ਜਿਹੜਾ ਰੱਬ ਦਾ ਗਿਆਨ ਹੈ, ਰੱਬ ਦੀ ਸੋਝੀ ਹੈ, ਉਹ ਤੋਂ ਬਿਨਾਂ ਇਨਸਾਨ ਅੰਨ੍ਹਾ ਹੀ ਹੈ। ਦਰ ਦਰ ਦੀਆਂ ਠੋਕਰਾਂ ਖਾਂਦਾ, ਬੇਸਮਝੀ ਕਰਕੇ, ਬੇਅਕਲ ਕਰਕੇ। ਤਾਂ ਜਦੋਂ ਰੱਬ ਦਾ ਗਿਆਨ, ਰੱਬ ਦੀ ਜੋਤ ਇਹ ਅਨੁਭਵ ਕਰਦਾ, ਮਹਿਸੂਸ ਕਰਦਾ, ਤਾਂ ਉਦੋਂ ਰੱਬ ਫਿਰ ਵਾਰੇ ਨਿਆਰੇ ਵੀ ਕਰਦਾ। ਸਤਿਗੁਰੂ ਕਹਿੰਦੇ ਨੇ, ਹੁਣ ਤੇਰੇ ਹੱਥ ਦੇ ਵਿੱਚ ਹੈ, ਤੂੰ ਅੰਨ੍ਹਾ ਹੋ ਕੇ ਚੱਲਣਾ ਜਾਂ ਸੁਜਾਕਾ ਹੋ ਕੇ ਚੱਲਣਾ ਹੈ। ਰੱਬ ਨੇ ਦੁਨੀਆ ਤੇ ਜਿਹੜੇ ਇਨਸਾਨ ਘੱਲੇ ਨੇ, ਸਾਰਿਆਂ ਨੂੰ ਇੱਕੋ ਜਿਹਾ ਬਣਾਇਆ, ਕਿਸੇ ਦੇ ਵਿੱਚ ਕੋਈ ਫਰਕ ਨਹੀਂ ਪਾਇਆ। ਹਾਂ, ਜਿਹਨੇ ਆਪਣੇ ਆਪ ਨੂੰ ਪਹਿਚਾਣ ਲਿਆ, ਉਹ ਰੱਬ ਦੇ ਦਰ ਤੇ ਪ੍ਰਵਾਨ ਹੋ ਗਏ ਨੇ। ਜਿਹੜੇ ਦੂਜਿਆਂ ਦੇ ਵਿੱਚ ਕਮੀਆਂ, ਦੂਜਿਆਂ ਨੂੰ ਵੇਖਦੇ ਰਹੇ, ਉਹ ਦਰ ਦਰ ਦੀਆਂ ਠੋਕਰਾਂ ਅੱਜ ਵੀ ਖਾਂਦੇ ਨੇ। ਸਤਿਗੁਰੂ ਕਹਿੰਦੇ ਨੇ, ਤੂੰ ਆਪਣੇ ਆਪ ਨੂੰ ਵੇਖ, ਇਹ ਸਰੀਰਾ ਮੇਰਿਆ। ਕਿਹਨੂੰ ਕਹਿਣਾ? ਦੂਜੇ ਨੂੰ ਥੋੜ੍ਹਾ ਕਹਿਣਾ, ਆਪਣੇ ਆਪ ਨੂੰ ਕਹਿਣਾ ਮੇਰਿਆ। ਕਿਆ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਇਸ ਜੱਗ ਤੇ ਆ ਕੇ, ਇਸ ਸੰਸਾਰ ਤੇ ਆ ਕੇ ਤੂੰ ਕਿਹੜਾ ਕਰਮ ਕੀਤਾ ਹੈ ਕਿ ਜਿਹੜਾ ਰੱਬ ਦੇ ਦਰ ਤੇ ਜਾਂ ਦੁਨੀਆ ਤੇ ਤੈਨੂੰ ਸਵਾਬ ਮਿਲੇ ਕਿ ਇਹਨੇ ਬਹੁਤ ਚੰਗਾ ਕੰਮ ਕੀਤਾ ਹੈ, ਜਾਂ ਕਿਸੇ ਜਗਤ ਵਾਲੇ ਨੂੰ ਵੀ ਚੰਗਾ ਲੱਗੇ ਕਿ ਆਹ ਚੰਗਾ ਕੰਮ, ਇਹਨੇ ਬਹੁਤ ਚੰਗਾ ਕੰਮ ਕੀਤਾ ਹੈ। ਕੋਈ ਸਿਫਤ ਕਰੇ, ਕੋਈ ਸ਼ਾਬਾਸ਼ ਦੇਵੇ ਕਿ ਬਹੁਤ ਸੋਹਣਾ ਕੰਮ ਕੀਤਾ ਹੈ।
ਸਤਿਗੁਰੂ ਕਹਿੰਦੇ, ਆਪਣੀ ਜਿੰਦ ਤੋਂ ਪੁੱਛਣਾ, ਦੁਨੀਆ ਤੋਂ ਪੁੱਛਦਾ? ਤੇਰੀ ਜਿੰਦ ਨੇ ਜਾਂ ਤੇਰੀ ਮਨ ਨੇ, ਤੇਰੇ ਸਰੀਰ ਨੇ ਤੈਨੂੰ ਜਵਾਬ ਦੇਣਾ ਹੈ। ਹੁਣ ਜਵਾਬ ਆਪਣੇ ਆਪ ਹੀ ਹੈ। ਜੇ ਕੀਤਾ ਹੋਵੇ ਤਾਂ ਹਾਂ, ਜੇ ਕੀਤਾ ਹੋਵੇ ਤਾਂ ਸਕੂਨ ਹੈ। ਹੁਣ ਸਕੂਨ ਇਹਦੇ ਕੋਲ ਹੈ ਨਹੀਂ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਕਹੈ ਨਾਨਕ ਇਹ ਨੇਤਰ ਅੰਧ ਸੇ। ਸਤਿਗੁਰੂ ਜੀ, ਇਸ ਗੱਲ ਦਾ ਅਸੀਂ ਨਿਰਣਾ ਕਰ ਦਈਏ, ਤੁਹਾਡੀ ਜੋਤ ਤੋਂ ਬਿਨਾਂ ਅੰਨ੍ਹੇ ਆ। ਜੋਤ ਤਾਂ ਹੈ, ਪਰ ਜੋਤ ਦੇ ਅੰਦਰ ਤੁਹਾਡਾ ਚਾਨਣ ਮੁਨਾਰਾ ਨਹੀਂ ਹੈ, ਉਹ ਤੋਂ ਬਿਨਾਂ ਅੰਨ੍ਹੇ ਆ। ਦਿਸਦਾ ਵੀ ਪਿਆ ਨੇਤਰਾਂ ਦੇ ਨਾਲ, ਵੇਖਦੇ ਪਏ ਆ। ਬੜੀ ਨਿਗਾਹ ਤਾਂ ਬੜੀ ਦੂਰ ਤੱਕ ਜਾਂਦੀ ਹੈ, ਬੜਾ ਸਾਫ਼ ਸੁਥਰਾ ਦਿਸਦਾ ਹੈ, ਪਰ ਅਸਲ ਦੇ ਵਿੱਚ ਸਤਿਗੁਰੂ ਕਹਿੰਦੇ ਨੇ, ਅੰਨ੍ਹਾ ਕਾਹਦੇ ਕਰਕੇ ਹੈ? ਅੰਤਰ ਆਤਮਾ ਕਰਕੇ ਅੰਨ੍ਹਾ ਹੈ। ਜੋਤ ਕਿੱਥੇ ਹੈ? ਅੰਤਰਾਤਮੇ ਤੇ ਹੈ। ਸਤਿਗੁਰਾਂ ਨੇ ਜੋ ਟਿਕਾਈ ਹੋਈ ਹੈ ਆਪਣੀ। ਹੁਣ ਉਹ ਜੋਤ ਤੱਕ ਪਹੁੰਚਣਾ ਇਨਸਾਨ ਦੇ ਲਈ ਬੜਾ ਮੁਸ਼ਕਲ ਹੈ। ਮੁਸ਼ਕਲ ਇਹ ਬਣਾਇਆ, ਵੈਸੇ ਮੁਸ਼ਕਲ ਨਹੀਂ ਹੈ, ਮੁਸ਼ਕਲ ਇਹਨੇ ਆਪਣੇ ਲਈ ਬਣਾ ਲਿਆ। ਜਿੱਦਾਂ ਦੇ ਇਹਨੇ ਆਪਣੇ ਦਾਇਰੇ ਬਣਾ ਲਏ ਨੇ, ਉਹਨਾਂ ਦਾਇਰਿਆਂ ਤੋਂ ਦੂਰ ਹੋਣਾ ਬੜਾ ਮੁਸ਼ਕਲ ਹੋ ਰਿਹਾ ਇਹਦੇ ਲਈ। ਤਾਂ ਸਤਿਗੁਰੂ ਕਹਿੰਦੇ ਨੇ, ਰੱਬ ਨੇ ਜੋ ਖੇਡ ਬਣਾਈ ਹੈ ਭਾਈ, ਇਹ ਜਗਤ ਇੱਕ ਰੱਬ ਦੀ ਖੇਡ ਹੈ। ਤਾਂ ਇਹਨਾਂ ਨੂੰ ਤੱਕਣਾ ਹੈ, ਇਹਨਾਂ ਨੂੰ ਵੇਖਣਾ ਹੈ, ਤਾਂ ਆਪਣੀ ਅੱਖੀਆਂ ਨੂੰ, ਆਪਣੇ ਨੇਤਰਾਂ ਨੂੰ ਸਤਿਗੁਰੂ ਕਹਿੰਦੇ ਨੇ ਟਿਕਾਣੇ ਤੇ ਲੈ ਕੇ ਆ। ਨੇਤਰ ਇਹੀ ਨੇ, ਆ ਸਾਹਮਣੇ ਵਾਲਾ ਇਨਸਾਨ ਭਾਵੇਂ ਮਿੱਤਰ ਹੈ, ਭਾਵੇਂ ਦੁਸ਼ਮਣ ਹੈ, ਹੈ ਇਨਸਾਨ ਹੀ ਹੈ, ਪਰ ਜਦੋਂ ਸਾਡੇ ਅੰਦਰ ਦਾ ਨੇਤਰ, ਅੰਦਰ ਦੇ ਵਿਚਾਰ ਬਦਲਦੇ ਨੇ, ਇਹ ਅੱਖਾਂ ਵੀ ਨਾਲ ਦੀ ਨਾਲ ਬਦਲ ਜਾਂਦੀਆਂ ਨੇ। ਦੁਸ਼ਮਣ ਦੀ ਤੱਕਣੀ ਹੋਰ ਹੈ, ਮਿੱਤਰ ਪਿਆਰੇ ਦੀ ਹੋਰ ਹੈ, ਆਪਣਿਆਂ ਦੀ ਤੱਕਣੀ ਹੋਰ ਹੈ, ਬੇਗਾਨਿਆਂ ਦੀ ਤੱਕਣੀ ਹੋਰ ਹੈ। ਭਰਮ ਜਿਹੜੇ ਪੰਜ ਕਰਮ ਰੂਪ ਇੰਦਰੇ ਨੇ ਤੇ ਪੰਜ ਗਿਆਨ ਰੂਪ ਇੰਦਰੇ ਨੇ, 11ਵਾਂ ਹੈ ਮਨ। ਹੁਣ ਇਹ ਸਾਰਿਆਂ ਨੂੰ ਮਨ ਕੰਟਰੋਲ ਕਰਦਾ ਪਿਆ ਹੈ। ਆਨੰਦ ਰਸ ਤਾਂ ਮਨ ਲੈ ਰਿਹਾ ਹੈ ਅਤੇ ਅੱਖੀਆਂ ਜਿਹੜੀਆਂ ਨੇ ਇਹ ਵੇਖਦੀਆਂ ਨੇ ਕਿਹੜਾ ਆਪਣਾ ਕਿਹੜਾ ਪਰਾਇਆ, ਇਹਦੇ ਵਿੱਚੋਂ ਰਸ ਕੌਣ ਲੈਂਦਾ? ਮਨ ਲੈਂਦਾ। ਜਿਹੜੀ ਵੀ ਚੀਜ਼ ਦਾ ਰਸ ਲਿਆ, ਭਾਵੇਂ ਪਦਾਰਥ ਦਾ ਲਿਆ, ਦੁਨੀਆ ਦਾ ਲਿਆ, ਕਿਸੇ ਵੀ ਚੀਜ਼ ਦਾ ਲਿਆ, ਆਨੰਦ ਮਨ ਲੈ ਰਿਹਾ, ਸਕੂਨ ਉਹਨੂੰ ਆ ਰਿਹਾ ਹੈ। ਅਤੇ ਮਨ ਇੱਦਾਂ ਦਾ ਗਲਤ ਰਸਤੇ ਤੇ ਰੱਜ ਆਉਂਦਾ ਹੀ ਨਹੀਂ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਨੇਤਰਾਂ ਦੇ ਨਾਲ ਕੋਸ਼ਿਸ਼ ਕਰੀਂ ਕਿ ਤੇਰਾ ਮਨ ਵੀ ਟਿਕਾਣੇ ਤੇ ਆਵੇ। ਇਹ ਨੇਤਰੋ ਮੇਰਿਓ, ਜਦੋਂ ਰੱਬ ਨੂੰ ਤੱਕੇਗਾ ਨਾ, ਆਨੰਦ ਤੇਰੇ ਮਨ ਨੂੰ ਆਵੇਗਾ। ਆਪਣੇ ਨੇਤਰਾਂ ਨੂੰ ਇਤਨਾ ਟਿਕਾ ਲੈ ਕਿ ਗੁਰੂ ਮੁਬਾਰਕ ਚਰਨਾਂ ਤੋਂ ਬਿਨਾਂ ਕਿਸੇ ਦੇ ਦੀਦਾਰੇ ਨਹੀਂ ਪਾਉਂਦੇ। ਮਤਲਬ ਦਰ ਦਰ ਦੀਆਂ ਠੋਕਰਾਂ ਨਹੀਂ ਖਾਣੀਆਂ, ਅਸੀਂ ਨੇ ਇੱਕ ਦਰ ਦਾ ਬਣਨਾ ਹੈ। ਮੰਦਰ ਜਾ, ਭਾਵੇਂ ਮਸੀਤੇ ਜਾ, ਇੱਥੇ ਕੋਈ ਮਨਾਹੀ ਨਹੀਂ ਹੈ ਕਿ ਤੂੰ ਗੁਰਦੁਆਰੇ ਜਾਣਾ ਹੈ। ਜਿੱਥੇ ਤੇਰਾ ਦਿਲ ਕਰਦਾ ਤੂੰ ਉੱਥੇ ਜਾ, ਪਰ ਆਪਣੇ ਮਨ ਨੂੰ ਟਿਕਾ ਕੇ ਰੱਖ।
ਤਾਂ ਜੇ ਮੰਦਰ ਜਾ ਕੇ ਨਾ ਮਨ ਟਿਕਿਆ, ਮਸੀਤੇ ਜਾ ਕੇ ਨਾ ਟਿਕਿਆ, ਗੁਰਦੁਆਰੇ ਜਾ ਕੇ ਨਾ ਟਿਕਿਆ, ਤਾਂ ਤੇਰਾ ਹੋਰ ਕਿਤੇ ਟਿਕਦਾ ਵੀ ਨਹੀਂ ਹੈ ਅਤੇ ਨਾ ਇਹਨੇ ਟਿਕਣਾ ਹੈ। ਫਿਰ ਤਾਂ ਦਰ ਦਰ ਦੀਆਂ ਠੋਕਰਾਂ ਨੇ। ਸਤਿਗੁਰੂ ਇਹ ਫੈਸਲਾ ਕਰਦੇ ਨੇ ਇਨਸਾਨ ਦੇ ਲਈ ਕਿ ਗੁਰਬਾਣੀ ਇਸ ਜੱਗ ਮੈਂ ਚਾਨਣ, ਗੁਰਬਾਣੀ ਇਸ ਜੱਗ ਦੇ ਵਿੱਚ ਚਾਨਣ ਹੈ, ਚਾਨਣ ਮੁਨਿਆਰਾ ਹੈ। ਤੇਰੇ ਨੇਤਰਾਂ ਦੀ ਰੋਸ਼ਨੀ ਬਣੀ, ਤੇਰੇ ਕਰਮਾਂ ਦੀ ਬਣੀ, ਤੇਰੇ ਲੋਕ ਪਰਲੋਕ ਦਾ ਰੋਸ਼ਨੀ ਬਣਦੀ ਹੈ। ਜਦੋਂ ਗੁਰਬਾਣੀ ਦੀ ਅਗਵਾਈ ਚੱਲਦੀ ਹੈ ਨਾ, ਦੁੱਖ ਕਲੇਸ਼ ਤਾਂ ਕੀ, ਸਤਿਗੁਰ ਕਹਿੰਦੇ ਨੇ ਤੇਰੇ ਵੱਲ ਤੱਤੀ ਵਾ ਵੀ ਨਹੀਂ ਆਣ ਦੇਵਾਂਗੇ। ਤਾਤੀ ਵਾਉ ਨਾ ਲੱਗੀ, ਪਾਰ ਬ੍ਰਹਮ ਸ਼ਰਣਾਈ। ਅਤੇ ਇਹ ਕਹਿਣ ਮਾਤਰ ਨਹੀਂ ਨੇ, ਸਤਿਗੁਰਾਂ ਨੇ ਵਾਕਈ ਕੀਤਾ ਹੈ। ਤੱਤੀ ਵਾ ਵੀ ਨਹੀਂ ਆਣ ਦਿੱਤੀ ਜਿਨ੍ਹਾਂ ਨੇ ਰੱਬ ਦਾ ਨਾਂ ਜਪਿਆ। ਤਾਂ ਸਤਿਗੁਰੂ ਕਹਿੰਦੇ, ਰੱਬ ਦਾ ਨਾਂ ਜਪੇਂਗਾ, ਆਪਣੇ ਬੰਦਗੀ ਕਰੇਂਗਾ, ਤਾਂ ਸਤਿਗੁਰੂ ਉਹ ਫਿਰ ਐਦਾਂ ਦਾ ਟਿਕਾ, ਐਦਾਂ ਦਾ ਸ਼ਾਂਤੀ ਅੰਦਰ ਟਿਕਾਉਂਦੇ ਨੇ। ਅਤੇ ਜਿਹੜੀ ਸਤਿਗੁਰੂ ਕਹਿੰਦੇ ਨੇ ਦੁਨੀਆ ਯਾਦ ਕਰਦੀ ਹੈ ਕਿ ਉਹਦੇ ਕੋਲ ਸ਼ਾਂਤੀ, ਉਹਦੇ ਕੋਲ ਟਿਕਾ ਐਦਾਂ ਦਾ ਹੈ। ਤਾਂ ਉਹ ਟਿਕਾ ਜਿਹੜਾ ਸਤਿਗੁਰੂ ਕਹਿੰਦੇ ਨੇ ਪਹਿਲਾਂ ਤੇਰੀ ਨੇਤਰੋ, ਇਹ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ। ਕਿਉਂਕਿ ਪਹਿਲਾਂ ਰੱਬ ਦੀ ਜੋਤ ਨੂੰ ਪਹਿਚਾਨਣਾ ਪਵੇਗਾ। ਪਹਿਲਾਂ ਸਰੀਰ ਦੀ ਗੱਲ ਕੀਤੀ, ਨੇਤਰਾਂ ਦੀ ਗੱਲ ਕਰਦੇ ਪਏ ਨੇ, ਫਿਰ ਬਾਅਦ ਦੇ ਵਿੱਚ ਸਰਵਣ ਜ਼ਬਾਨ ਦੀ ਗੱਲ ਕਰਨਗੇ, ਸਾਡੀ ਜਿਹਵਾ ਦੀ। ਪਰ ਕਹਿੰਦੇ ਨੇ ਸਰੀਰ ਨੂੰ ਵੇਖ, ਉਹ ਤੋਂ ਬਾਅਦ ਆਪਣੇ ਨੇਤਰ, ਜਿਹੜੇ ਤੇਰੇ ਨੇਤਰ ਨੇ, ਨੇਤਰਾਂ ਨੂੰ ਵੇਖ, ਕਿਉਂਕਿ ਜ਼ਬਾਨ ਅਤੇ ਨੇਤਰ ਸਭ ਤੋਂ ਜ਼ਿਆਦਾ ਇਨਸਾਨ ਨਰਕ ਦੇ ਕੰਢੇ ਤੇ ਇਹਨਾਂ ਕਰਕੇ ਖਲੋਤਾ ਹੈ, ਜ਼ਬਾਨ ਕਰਕੇ ਅਤੇ ਨੇਤਰਾਂ ਕਰਕੇ। ਜ਼ਬਾਨ ਦਾ ਚਸਕਾ ਗਲਤ ਪੈ ਗਿਆ, ਨਰਕ ਦੇ ਕੰਢੇ। ਜ਼ਬਾਨ ਗਲਤ ਬੋਲਦੀ ਹੈ, ਕੁਬੋਲ ਬੋਲ ਬੋਲਦੀ ਹੈ, ਨਰਕ ਦੇ ਕੰਢੇ ਤੇ ਖਲਾ ਦਿੰਦੀ ਹੈ। ਨੇਤਰ ਗਲਤ ਤਾਂ ਦੁਨੀਆ ਤੱਕਦੇ ਨੇ ਗਲਤ, ਤਾਂ ਇਹ ਨਰਕ ਦੇ ਕੰਢੇ ਤੇ ਖਲੋਤਾ ਹੈ। ਤਾਂ ਸਤਿਗੁਰੂ ਫਿਰ ਵਾਰ-ਵਾਰ ਕਹਿੰਦੇ ਨੇ, ਸਰੀਰ ਦੀ ਇਹ ਗੱਲ ਕਰਦੇ ਨੇ, ਆਪਣੇ ਸਰੀਰ ਨੂੰ ਤੱਕ ਭਾਈ, ਤੇਰੇ ਇਹ ਜਿਹੜੇ ਪਹਿਲੂ ਨੇ ਨਾ, ਇਹ ਤੇਰੇ ਵਿਗੜ ਗਏ ਨੇ, ਇਹ ਤੇਰੇ ਜ਼ਿੰਦਗੀ ਦੇ ਪਹੀਏ ਨੇ, ਪੰਜ ਗਿਆਨ ਰੂਪ ਇੰਦਰੇ ਅਤੇ ਪੰਜ ਕਰਮ ਰੂਪ ਇੰਦਰੇ, ਇਹਨਾਂ ਨੇ ਤੇਰੇ ਨਾਲ ਚੱਲਣਾ ਹੈ, ਰੱਬ ਦੀ ਗੋਦ ਦੇ ਵਿੱਚ ਇਹਨਾਂ ਨੇ ਬਹਾਣਾ ਹੈ ਤੈਨੂੰ, ਪਰ ਇਹ ਤੇਰੇ ਵਿਗੜੇ ਪਏ ਨੇ। ਹੁਣ ਸਵਾਰੇ ਜਾ ਸਕਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ, ਵਾਰੇ ਨਿਆਰੇ ਹੋ ਸਕਦੇ ਨੇ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਜਦੋਂ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਬੈਠਾਂਗੇ, ਉਦੋਂ ਕਿਰਪਾ ਹੋਵੇਗੀ, ਸਤਿਗੁਰੂ ਰਹਿਮਤਾਂ ਵਰਸਾਉਣਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।